ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਸੋ ਦੋਸਤੋ, ਅਖੀਰ ਪੰਜਾਬ ਦੇ 6ਵੇਂ ਤਨਖਾਹ ਕਮਿਸ਼ਨ ਨੇ ਆਪਣੀ ਸੈਕਿੰਡ ਰਿਪੋਰਟ ਪੇਸ਼ ਕਰ ਦਿੱਤੀ ਹੈ। ਇਸ ਰਿਪੋਰਟ ਦੇ ਵਿੱਚ ਖਾਸ ਕਰਕੇ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਲੱਖਾਂ ਮੁਲਾਜ਼ਮਾਂ ਦੀ ਮੰਗ ਅਟਕੀ ਪਈ ਸੀ ACP ਦੀ ਸਕੀਮ ਲਾਗੂ ਕਰਨ ਦੀ, ਉਹਦੇ ਬਾਰੇ ਆਪਣੀ ਜਿਹੜੀ ਰਿਪੋਰਟ ਤਨਖਾਹ ਕਮਿਸ਼ਨ ਨੇ ਦੇ ਦਿੱਤੀ ਹੈ। ਦਰਅਸਲ 6ਵੇਂ ਤਨਖਾਹ ਕਮਿਸ਼ਨ ਨੇ ਆਪਣੀ ਪਹਿਲੀ ਰਿਪੋਰਟ ਜਿਹੜੀ ਸਾਲ 2021 ਦੇ ਵਿੱਚ ਪੇਸ਼ ਕਰ ਦਿੱਤੀ ਸੀ, ਪਰ ਜਿਹੜੀ ਸੈਕਿੰਡ ਰਿਪੋਰਟ ਹੈ, ਲੰਮੇ ਸਮੇਂ ਤੋਂ ਲਟਕਣ ਦੇ ਕਾਰਨ ਖਾਸ ਕਰਕੇ ਲੱਖਾਂ ਮੁਲਾਜ਼ਮਾਂ ਦੀ ACP scheme ਲਾਗੂ ਕਰਨ ਦੀ ਮੰਗ ਲਟਕੀ ਪਈ ਸੀ। ਹੁਣ ਪਤਾ ਲੱਗਾ ਵੀ ਇਹ ਜਿਹੜੀ ਸਕੀਮ ਹੈ, ਇਹ ਰਿਪੋਰਟ ਜਿਹੜੀ ਹੈ ਪੇਸ਼ ਕਰਤੀ, ਜਿਹਦੇ ਵਿੱਚ ਤਨਖਾਹ ਕਮਿਸ਼ਨ ਨੇ ਇਸ ਸਕੀਮ ਦੇ ਬਾਰੇ ਆਪਣੀ ਰਾਏ ਜਿਹੜੀ ਹੈ, ਆਪਣੀ ਰੈਕਮੈਂਡੇਸ਼ਨ ਦਿੱਤੀ ਹੈ। ਹੁਣ ਸਰਕਾਰ ਇਹਦੇ ਤੇ ਕੀ ਫੈਸਲਾ ਕਰਦੀ ਹੈ, ਉਹ ਦੇਖਣ ਵਾਲੀ ਗੱਲ ਰਹੇਗੀ। ਸੋ ਦੋਸਤੋ, ਪਰ ਜਿਹੜੀ ACP ਦੀ ਸਕੀਮ ਲੰਮੇ ਸਮੇਂ ਤੋਂ ਰੁਕਣ ਦੇ ਕਾਰਨ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਦੇ ਹਜ਼ਾਰਾਂ ਮੁਲਾਜ਼ਮ ਜਿਹੜੇ ਨੇ, ਉਹ ਪ੍ਰਮੋਸ਼ਨ ਦੇ ਵਿੱਚ ਜਿਹੜੇ ਕਿ ਰੁਕੇ ਪਏ ਸੀ, ਉਲਝੇ ਪਏ ਸੀਗੇ, ਉਹਨਾਂ ਦੀਆਂ ਪ੍ਰਮੋਸ਼ਨਾਂ ਜਿਹੜੀਆਂ ਨਹੀਂ ਹੋ ਰਹੀਆਂ ਸੀਗੀਆਂ। ਪਰ ਹੁਣ ਲੰਮੇ ਸਮੇਂ ਤੋਂ ਜਿਹੜੀ ਇੱਕੋ ਸਕੇਲ ਤੇ ਜਿਹੜੇ ਅੜਕੇ ਸੀਗੇ, ਤੇ ਜੇ ਹੁਣ ਸਰਕਾਰ ਦੇ ਇਹਦੇ ਉੱਤੇ ਫੈਸਲਾ ਕਰਦੀ ਹੈ ਤੇ ਮੁਲਾਜ਼ਮਾਂ ਨੂੰ ਕੁਝ ਜਿਹੜਾ ਲਾਭ ਹੋ ਸਕਦਾ ਹੈ। ਇਸ ਸਬੰਧ ਦੇ ਵਿੱਚ ਪੰਜਾਬ ਸਰਵਿਸ ਫੈਡਰੇਸ਼ਨ ਦੇ ਪ੍ਰਧਾਨ ਰਣਜੀਤ ਸਿੰਘ ਰਣਵਾ, ਜਨਰਲ ਸਕੱਤਰ ਸੁਰਿੰਦਰ ਕੁਮਾਰ ਅਤੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਵੀ ਉਹ ਪਿਛਲੇ ਦਿਨੀ ਮਿਲੀ ਸੀ ਜਿਹੜੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ। ਦਰਅਸਲ ਉਸ ਦਿਨ ਕੈਬਨਿਟ ਸਬ ਕਮੇਟੀ ਦੀ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਸਾਂਝੇ ਫਰੰਟ ਨਾਲ ਮੀਟਿੰਗ ਸੀ ਔਰ ਉਹ ਜਾਣਕਾਰੀ ਜਿਹੜੀ ਦਿੱਤੀ ਹੈ ਵੀ ਇਸ ਮੀਟਿੰਗ ਦੇ ਵਿੱਚ ਜਦੋਂ ਵਫਦ ਨੇ ACP ਦੀ ਗੱਲ ਕੀਤੀ ਤੇ ਫਿਰ ਖੁਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੁਸ਼ਟੀ ਕੀਤੀ ਵੀ ਤਨਖਾਹ ਕਮਿਸ਼ਨ ਦੀ ਜਿਹੜੀ ਸੈਕਿੰਡ ਰਿਪੋਰਟ ਆ, ਉਹਨਾਂ ਨੂੰ ਹਾਸਿਲ ਹੋ ਗਈ ਹੈ ਔਰ ਇਸ ਵਿਚਾਲੇ ਹੀ ਜਿਹੜੀ ACP ਦੀ ਸਕੀਮ ਹੈ, ਉਸ ਦੇ ਬਾਰੇ ਵੀ ਵਿਚਾਰ ਕੀਤਾ ਜਾਵੇਗਾ। ਔਰ ਸੋ ਜਾਣਕਾਰੀ ਜਿਹੜੀ ਮਿਲੀ ਹੈ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਉਸ ਮੀਟਿੰਗ ਦੇ ਦੌਰਾਨ ਆਪਣੇ ਅਧਿਕਾਰੀਆਂ ਨੂੰ ਆਦੇਸ਼ ਵੀ ਦਿੱਤੇ ਸੀ ਵੀ ਜਿਹੜੀ ਇਹ ਰਿਪੋਰਟ ਹੈ, ਉਹਨੂੰ ਜਨਹਿਤ ਕਰ ਦਿੱਤਾ ਜਾਵੇ, ਕਿਉਂਕਿ ਵਫਦ ਮੰਗ ਕਰ ਰਿਹਾ ਸੀਗਾ ਵੀ ਇਸ ਰਿਪੋਰਟ ਨੂੰ ਜਨਹਿਤ ਕੀਤਾ ਜਾਵੇ ਤਾਂ ਜੋ ਮੁਲਾਜ਼ਮ ਦੇ ਜਥੇਬੰਦੀਆਂ ਦੇ ਲੀਡਰ ਵੀ ਇਹਦੇ ਉੱਪਰ ਆਪਣੀ ਜਿਹੜੀ ਰਾਏ ਹੈ, ਕੋਈ ਜਿਹੜੀ ਟਿੱਪਣੀ ਹੈ ਜਾਂ ਰਾਏ ਦੇ ਸਕਣ। ਸੋ ਇਸ ਤੋਂ ਇਲਾਵਾ ਹੋਰ ਜਾਣਕਾਰੀ ਜਿਹੜੀ ਮਿਲੀ ਹੈ ਵੀ ACP ਦੀ ਸਕੀਮ ਜਿਹੜੀ ਹੈ, ਉਹਦੇ ਤੇ ਪੰਜਾਬ ਸਰਕਾਰ ਬਕਾਇਦਾ ਚਰਚਾ ਕਰ ਰਹੀ ਹੈ, ਮੰਥਨ ਕਰ ਰਹੀ ਹੈ, ਕਿਉਂਕਿ 9 ਮਈ ਨੂੰ ਪੰਜਾਬ ਦੇ ਵਿੱਤ ਵਿਭਾਗ ਨੇ ਜਿਹੜੀ ਇੱਕ ਪੱਤਰ ਜਾਰੀ ਕੀਤਾ ਸੀ। ਉਹ ਪੱਤਰ ਸੀ ਜਿਹੜੇ ਯੂਨੀਅਨ ਸੀਨੀਅਰ ਮੁਲਾਜ਼ਮਾਂ ਦੀ ਆਪਸ ਦੇ ਵਿੱਚ ਜਿਹੜੀ ਡਿਸਪੈਂਸਰੀ ਹੋਈ ਹੈ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਅਨੋਮਲੀਆਂ ਪੈਦਾ ਹੋਈਆਂ, ਉਹਨਾਂ ਨੂੰ ਦੂਰ ਕਰਨ ਦੇ ਮਾਮਲੇ ਦੇ ਵਿੱਚ ਪੱਤਰ ਜਾਰੀ ਕੀਤਾ। ਔਰ ਉਸ ਪੱਤਰ ਦੇ ਵਿੱਚ ਵਿਭਾਗ ਨੇ ਬਕਾਇਦਾ ਅੰਕਿਤ ਕੀਤਾ ਵੀ ਜਿਹੜਾ ACP ਦੀ ਸਕੀਮ ਹੈ, ਉਹਦੇ ਉੱਪਰ ਪੰਜਾਬ ਸਰਕਾਰ ਵਿਚਾਰ ਕਰ ਰਹੀ ਹੈ। ਔਰ ਹੁਣ ਲੀਡਰਸ਼ਿਪ ਦਾ ਇਹ ਕਹਿਣਾ ਹੈ ਵੀ ਵਿਚਾਰ ਤਾਂ ਕਹਿ ਰਹੀ ਹੈ ਸਰਕਾਰ, ਪਰ ਪਹਿਲੋਂ ਉਹ ਜਨਹਿਤ ਵੀ ਕੀਤੀ ਜਾਵੇ ਤਾਂ ਜੋ ਉਹ ਆਪਣੀ ਰਾਏ ਵੀ ਵਿੱਤ ਵਿਭਾਗ ਨੂੰ ਉਹ ਦੇ ਸਕਣ। ਔਰ ਲੀਡਰਸ਼ਿਪ ਨੇ ਇਹ ਵੀ ਕਿਹਾ ਵੀ ਇਹ ਸਕੀਮ ਲਾਗੂ ਨਾ ਹੋਣ ਦੇ ਨਾਲ ਲੱਖਾਂ ਮੁਲਾਜ਼ਮਾਂ ਦੀ ਸੇਵਾ ਨੂੰ ਜਿਹੜੇ ਨੇ ਔਕੜ ਵਿੱਚ ਆ ਗਈਆਂ ਨੇ, ਜਿਹੜੀਆਂ ਅੜਕਣਾਂ ਪਈਆਂ ਨੇ। ਔਰ ਉਹਨਾਂ ਨੇ ਮੰਗ ਕੀਤੀ ਹੈ ਜਿਹੜੇ 8 ਸਾਲ, 24 ਤੇ 32 ਸਾਲਾਂ ਤੇ 4 ਤੇ 9 ਤੇ 14 ਸਾਲਾਂ ਬਾਅਦ ਜਿਹੜੀ ਪ੍ਰਮੋਸ਼ਨ ਦੇਣ ਦਾ, ਜਿਹੜਾ ਪ੍ਰਮੋਸ਼ਨ ਆਫ ਸਕੇਲ ਦੇਣ ਦੀ ਜਿਹੜੀ ਇੱਕ ਸਕੀਮ ਹੈ, ਉਹਨੂੰ ਤੁਰੰਤ ਲਾਗੂ ਕੀਤਾ ਜਾਵੇ। ਤੇ ਅਖੀਰ ਫਿਰ ਜਿਹੜੀ ਹੈ ਲੀਡਰਸ਼ਿਪ ਨੇ ਮੰਗ ਕੀਤੀ ਹੈ ਵੀ ਉਹ ਜਲਦ ਤੋਂ ਜਲਦ ਇਸ ਨੂੰ ਰਿਪੋਰਟ ਨੂੰ ਜਨਹਿਤ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਬਣੇ ਰਹਿਣਾ ਚੈਨਲ ਦੇ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।